ਲਓ ਜੀ, ਅੱਜ ਦੋ ਖਬਰਾਂ ਨੇ ਵੱਡੀਆਂ। ਇੱਕ ਦੇ ਵਿੱਚ ਤਾਂ ਪੁਲਿਸ ਦੂਰ ਤੱਕ ਜਾ ਕੇ ਪਰਦੇ ਉਧੇੜ ਰਹੀ ਆ, ਰਾਜ ਖੋਲ੍ਹ ਰਹੀ ਆ, ਤੇ ਦੂਜੀ ਘਟਨਾ ਦੇ ਵਿੱਚ ਪੁਲਿਸ ਸਾਰਾ ਕੁਝ ਗੋਲ-ਮੋਲ ਕਰੀ ਜਾਂਦੀ ਹੈ, ਕੁਝ ਦੱਸਣਾ ਹੀ ਨਹੀਂ ਚਾਹੁੰਦੀ। ਪੁਲਿਸ ਚੁੱਪ ਹੀ ਵੱਟੀ ਬੈਠੀ ਆ। ਘਟਨਾ ਦੋਵੇਂ ਵੱਡੀਆਂ ਨੇ, ਦੋਵੇਂ ਤੁਹਾਨੂੰ ਦੱਸਦੇ ਆ ਤੇ ਤੁਸੀਂ ਆਪੇ ਕਮੈਂਟ ਕਰਕੇ ਆਪਣਾ ਕੀਮਤੀ ਵਿਚਾਰ ਲਿਖਿਓ ਵੀ ਇਹ ਚੱਕਰ ਕੀ ਆ, ਇਹ ਕਾਰਨ ਕੀ ਆ। ਹੁਣ ਇੱਕ ਤਾਂ ਬੀਤੇ ਦਿਨੀਂ ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ, ਉਹ ਸੋਹਣੀ ਸੁਨੱਖੀ ਕੁੜੀ ਚਿੱਟੇ ਸਮੇਤ ਫੜੀ ਗਈ ਸੀ। ਅੱਜ ਉਹਦੀ ਫਿਰ ਅਦਾਲਤ ਦੇ ਵਿੱਚ ਪੇਸ਼ੀ ਸੀ। ਪਹਿਲਾਂ ਪੁਲਿਸ ਨੇ ਉਹਦਾ ਤਿੰਨ ਵਾਰ ਰਿਮਾਂਡ ਲਿਆ ਅਦਾਲਤ ਤੋਂ ਪੁੱਛਗਿੱਛ ਕਰਨ ਲਈ, ਪਹਿਲਾਂ ਇੱਕ ਦਿਨ ਦਾ, ਫਿਰ 2 ਦਿਨ ਦਾ, ਫਿਰ 2 ਦਿਨ ਦਾ, ਤੇ ਅੱਜ ਜਦੋਂ ਪੇਸ਼ ਕੀਤਾ ਤੇ ਅਦਾਲਤ ਨੇ ਮਹਿਲਾ ਮੁਲਾਜ਼ਮ ਨੂੰ ਜੇਲ੍ਹ ਭੇਜ ਦਿੱਤਾ ਨਿਆਂਇਕ ਹਿਰਾਸਤ 'ਚ। ਤੇ ਹੁਣ ਅੱਜ ਜਦੋਂ ਉਸ ਮਹਿਲਾ ਪੁਲਿਸ ਵਾਲੀ ਨੂੰ ਅਦਾਲਤ 'ਚ ਪੇਸ਼ ਕੀਤਾ ਤਾਂ ਅਦਾਲਤ ਨੇ ਉਹਨੂੰ ਜੇਲ੍ਹ ਭੇਜਤਾ। ਤੇ ਫੇਰ ਜਦੋਂ ਪੱਤਰਕਾਰਾਂ ਨੇ ਜਿਹੜਾ ਪੁਲਿਸ ਅਫਸਰ ਉਹਨੂੰ ਲੈ ਕੇ ਆਇਆ ਸੀ, ਡੀਐਸਪੀ ਦੇ ਰੈਂਕ ਦਾ ਪੁਲਿਸ ਅਫਸਰ ਹੈ ਜਿਹੜਾ ਉਹਨੂੰ ਪੇਸ਼ੀਆਂ ਦੇ ਉੱਪਰ ਲੈ ਕੇ ਆਉਂਦਾ, ਇੰਨੀ ਜ਼ਿਆਦਾ ਪੁਲਿਸ ਫੋਰਸ ਲਾ ਦਿੰਦੇ ਆ ਚੁਫੇਰੇ, ਮੀਡੀਆ ਨੂੰ ਤਾਂ ਉਹਦੇ ਨੇੜੇ ਹੀ ਨਹੀਂ ਫਟਕਣ ਦਿੱਤਾ ਜਾਂਦਾ। ਇੱਕ ਦਿਨ ਜਾਂਦੀ ਜਾਂਦੀ ਉਹ ਮੀਡੀਆ ਦੇ ਕੈਮਰਿਆਂ ਤੇ ਕਹਿ ਗਈ ਸੀ, ਸਭ ਝੂਠ ਹੈ ਤੇ ਸਭ ਕੁਝ ਸੱਚਾਈ ਹੋਰ ਹੈ, ਬਣਾਇਆ ਜਾ ਰਿਹਾ। ਉਸ ਤੋਂ ਬਾਅਦ ਹੁਣ ਅੱਜ ਜਦੋਂ ਪੁਲਿਸ ਅਫਸਰ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਤਿੰਨ ਵਾਰੀ ਉਹ ਤੋਂ ਪੁੱਛਗਿੱਛ ਕੀਤੀ ਰਿਮਾਂਡ ਲੈ ਕੇ, ਤੇ ਕੀ ਨਿਕਲਿਆ, ਉਹ ਕਿਹਦੇ ਤੋਂ ਨਸ਼ਾ ਲੈਂਦੀ ਸੀ, ਕਿਹਨੂੰ ਅੱਗੇ ਦਿੰਦੀ ਸੀ, ਕਿਹਦੇ ਤਾਰ ਉਹਦੇ ਨਾਲ ਜੁੜੇ ਆ, ਔਰ ਕੋਈ ਇਹਦੇ ਵਿੱਚ ਕੋਈ ਉੱਚ ਅਧਿਕਾਰੀ ਵੀ ਸ਼ਾਮਲ ਨੇ, ਤਾਂ ਉਹ ਅਫਸਰ ਸਾਹਿਬ ਨੇ ਕੋਈ ਗੱਲ ਨਹੀਂ ਦੱਸੀ, ਸਾਰੀਆਂ ਗੱਲਾਂ ਗੋਲਮੋਲ ਕੀਤੀਆਂ ਨੇ। ਅਫਸਰ ਸਾਹਿਬ ਇਹੀ ਕਹੀ ਗਿਆ, ਅਜੇ ਪੜਤਾਲ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੜਤਾਲ ਚੱਲ ਰਹੀ ਹੈ। ਬੰਦਾ ਪੁੱਛੇ ਵੀ ਸ਼੍ਰੀਮਾਨ ਜੀ, ਪੜਤਾਲ ਤਾਂ ਉਦੋਂ ਤੱਕ ਜਦੋਂ ਤੁਸੀਂ ਉਹਦੇ ਤੋਂ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਸੀ, ਠੀਕ ਹੈ, ਉਹ ਪੜਤਾਲ ਚੱਲ ਰਹੀ ਸੀ, ਪਰ ਹੁਣ ਤਿੰਨ ਵਾਰੀ ਪੁੱਛਗਿੱਛ ਕਰ ਲਈ ਉਹਦੇ ਤੋਂ, ਹੁਣ ਤਾਂ ਜੇਲ੍ਹ ਭੇਜਤਾ ਉਹਨੂੰ ਅਦਾਲਤ ਨੇ, ਹੁਣ ਤੱਕ ਤਾਂ ਕੁਝ ਪਤਾ ਲੱਗ ਗਿਆ ਹੋਏਗਾ। ਜਦੋਂ ਇੱਕ ਪੱਤਰਕਾਰ ਨੇ ਪੁਲਿਸ ਅਫਸਰ ਨੂੰ ਪੁੱਛਿਆ ਵੀ ਹੁਣ ਤੱਕ ਉਹਨੇ ਤੁਹਾਨੂੰ ਕੁਝ ਨਹੀਂ ਦੱਸਿਆ, ਹੁਣ ਤੱਕ ਕੁਝ ਤਾਂ ਪਤਾ ਲੱਗਾ ਹੀ ਹੋਣਾ, ਤਾਂ ਅਫਸਰ ਸਾਹਿਬ ਨੇ ਫਿਰ ਗੱਲ ਗੋਲਮੋਲ ਕਰਤੀ ਵੀ ਨਹੀਂ, ਅਜੇ ਅਸੀਂ ਕੁਝ ਦੱਸ ਨਹੀਂ ਸਕਦੇ, ਅਜੇ ਦੱਸਣਾ ਸੰਭਵ ਨਹੀਂ ਹੈਗਾ, ਕੁਝ ਚੀਜ਼ਾਂ ਅਜੇ ਅਸੀਂ ਦੱਸਣੀਆਂ ਨਹੀਂ ਚਾਹੁੰਦੇ। ਹੁਣ ਇੱਥੇ ਸਵਾਲ ਨੇ ਕਈ। ਹੁਣ ਦੂਜੇ ਪਾਸੇ ਕੇਸ ਜਿਹੜਾ ਇੱਕ ਗ੍ਰਨੇਡ ਬੰਬ ਸੁੱਟਿਆ ਗਿਆ ਐਕਸ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਜਲੰਧਰ, ਉਸ ਮਾਮਲੇ 'ਚ ਪੁਲਿਸ ਨੇ 12 ਘੰਟਿਆਂ ਦੇ ਵਿੱਚ ਸਾਰੇ ਹੀ ਖੁਲਾਸੇ ਕਰਨ ਦਾ ਦਾਅਵਾ ਕਰਤਾ। ਪੁਲਿਸ ਕਹਿੰਦੀ ਹੈ ਵੀ ਉਹ ਕੇਸ ਦੇ ਵਿੱਚ ਜਿਹੜੇ ਤਾਰ ਆ ਉਹ ਪਾਕਿਸਤਾਨ ਨਾਲ ਜੁੜੇ ਆ। ਉਹ ਜਿਹੜਾ ਗ੍ਰਨੇਡ ਸੁਟਵਾਇਆ, ਉਹ ਆਈਐਸਆਈ ਨਾਲ ਤਾਰ ਜੁੜਿਆ, ਪਾਕਿਸਤਾਨ ਦੀ ਏਜੰਸੀ ਨਾਲ। ਸ਼ਹਿਬਾਜ਼ ਭੱਟੀ ਜਿਹੜਾ ਪਾਕਿਸਤਾਨ 'ਚ ਬੈਠਾ, ਉਹਦੇ ਨਾਲ ਤਾਰ ਜੁੜੇ ਆ। ਜਿਹੜਾ ਗੈਂਗਸਟਰ ਲਾਰੈਂਸ ਬਿਸ਼ਨੋਈ ਹੈ, ਉਹਦੇ ਗੈਂਗ ਨਾਲ ਤਾਰ ਜੁੜੇ ਆ ਔਰ ਉਹਦੇ ਤਾਰ ਇੱਕ ਰਿੰਦਾ ਗੈਂਗਸਟਰ ਗਰੁੱਪ ਹੈ, ਇੱਕ ਇੰਟਰਨੈਸ਼ਨਲ ਬੱਬਰ ਖਾਲਸਾ ਕੋਈ ਐਦਾਂ ਕਰਕੇ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਉਸ ਘਟਨਾ ਦੇ ਵਿੱਚ ਤਾਂ ਸਾਰਾ ਕੁਝ ਪ੍ਰੈਸ ਕਾਨਫਰੰਸ ਕਰਕੇ ਦੱਸਤਾ, ਨਿੱਕੀ ਨਿੱਕੀ ਗੱਲ ਦਾ ਪਾਕਿਸਤਾਨ ਤੱਕ ਵੀ ਤਾਰ ਜੋੜ ਤੇ ਇੱਥੋਂ ਤੱਕ ਇਨਕੁਆਰੀਆਂ ਉਹਦੇ ਚ ਕਰ ਲਈਆਂ ਤੇ ਦੋ ਬੰਦੇ ਵੀ ਉਹ ਚ ਫੜ ਲਏ ਤੇ ਨਾਲ ਜਿਹੜੇ ਆਟੋ ਈ ਰਿਕਸ਼ਾ ਤੇ ਉਹ ਆਏ ਸੀ, ਉਹ ਵੀ ਪੁਲਿਸ ਕਹਿੰਦੀ ਅਸੀਂ ਬਰਾਮਦ ਕਰ ਲਿਆ ਹੈ। ਤੇ ਇੱਧਰ ਜਿਹੜੀ ਮਹਿਲਾ ਪੁਲਿਸ ਮੁਲਾਜ਼ਮ ਹੈ, ਇਸ ਮਾਮਲੇ 'ਚ ਫਿਰ ਪੁਲਿਸ ਨੂੰ ਅਜੇ ਤੱਕ ਕੋਈ ਪਤਾ ਕਿਉਂ ਨਹੀਂ ਲੱਗਾ? ਇਸ ਮਾਮਲੇ 'ਚ ਕਿਉਂ ਪੁਲਿਸ ਇਹੀ ਕਹੀ ਜਾਂਦੀ ਆ ਵੀ ਅਜੇ ਪੜਤਾਲ ਚੱਲ ਰਹੀ ਹੈ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਕਿ ਤਿੰਨ ਵਾਰ ਉਹਦਾ ਰਿਮਾਂਡ ਲੈ ਕੇ ਪੁੱਛਗਿੱਛ ਹੋ ਗਈ, ਹੁਣ ਉਹ ਜੇਲ੍ਹ ਚਲੀ ਗਈ, ਹੁਣ ਕਾਹਦੀ ਪੜਤਾਲ? ਵੇਖੋ, ਇਹਦੇ 'ਚ ਕਈ ਸਵਾਲ ਨੇ। ਕੀ ਇਹਦੇ ਵਿੱਚ ਕੋਈ ਵੱਡੇ ਪੁਲਿਸ ਅਫਸਰਾਂ ਦਾ ਨਾਂ ਸਾਹਮਣੇ ਆ ਰਿਹਾ ਹੈ, ਜਿਹਦੇ ਕਾਰਨ ਪੁਲਿਸ ਸਭ ਕੁਝ ਛੁਪਾ ਰਹੀ ਹੈ ਜਾਂ ਗੋਲਮੋਲ ਗੱਲਾਂ ਕਰ ਰਹੀ ਹੈ? ਇਹ ਸਵਾਲ ਹੈ। ਜੇ ਕੋਈ ਹੋਰ ਕੇਸ ਹੁੰਦਾ ਜਾਂ ਕੋਈ ਪੁਲਿਸ ਅਧਿਕਾਰੀ ਇਸ ਤਰ੍ਹਾਂ ਪੁਲਿਸ ਵਾਲੀ ਨਾ ਫੜੀ ਗਈ ਹੁੰਦੀ, ਕੋਈ ਹੋਰ ਬੰਦੇ ਹੁੰਦੇ, ਤਾਂ ਮੈਨੂੰ ਇੰਜ ਲੱਗਦਾ ਵੀ ਪੁਲਿਸ ਨੇ ਹੁਣ ਤੱਕ ਕਈ ਸਾਰੀਆਂ ਜਿਹੜੀਆਂ ਪ੍ਰੈਸ ਕਾਨਫਰੰਸ ਕਰ ਕਰਕੇ ਆਪ ਖੁਲਾਸੇ ਕਰਨੇ ਸੀ ਵੀ ਇੱਥੋਂ ਇਹ ਨਸ਼ਾ ਲੈਂਦੇ ਸੀ, ਇੱਥੇ ਇਹ ਦਿੰਦੇ ਸੀ, ਇੱਥੋਂ ਇਹਨਾਂ ਦੇ ਤਾਰ ਜੁੜੇ ਸੀ, ਇਹਨਾਂ ਦੇ ਪਿੱਛੇ ਆਹ ਆਹ ਬੰਦੇ ਉਹਨਾਂ ਦੇ ਹੱਥ ਨੇ। ਤੇ ਇਹ ਪੁਲਿਸ ਵਾਲੀ ਦੇ ਕੇਸ 'ਚ ਜਿਹਤੇ ਪਹਿਲਾਂ ਹੀ ਇਹ ਸਵਾਲ ਉੱਠੇ ਹੋਏ ਨੇ ਕਿ ਇੰਨੇ ਟਾਈਮ ਤੋਂ ਉਹ ਜੇ ਇਹ ਧੰਦਾ ਕਰ ਰਹੀ ਸੀ, ਜਿਵੇਂ ਉਹਦੇ ਤੇ ਦੋਸ਼ ਹੈ ਕਿ ਉਹਨੇ ਬਹੁਤ ਪ੍ਰਾਪਰਟੀਆਂ ਜਾਇਦਾਦਾਂ ਬਣਾਈਆਂ ਨਜਾਇਜ਼, ਇਹ ਦੋਸ਼ ਹੈ ਉਹਦੇ ਤੇ, ਤਾਂ ਫਿਰ ਇਹ ਕਿਵੇਂ ਹੋ ਸਕਦਾ ਵੀ ਪੁਲਿਸ ਦੇ ਉੱਚ ਅਧਿਕਾਰੀਆਂ ਜਾਂ ਕਿਸੇ ਨੂੰ ਹੁਣ ਤੱਕ ਇਹਨਾਂ ਚੀਜ਼ਾਂ ਦੀ ਭਿਣਕ ਨਹੀਂ ਸੀ ਜਾਂ ਪਤਾ ਨਹੀਂ ਸੀ? ਇਹ ਸਵਾਲ ਉੱਠ ਰਹੇ ਸੀ ਕਿ ਉਹਦੇ ਸਬੰਧ ਰਿਲੇਸ਼ਨ ਉੱਪਰ ਤੱਕ ਕਈਆਂ ਨਾਲ ਹੈਗੇ ਨੇ ਤੇ ਅੱਜ ਤਿੰਨ ਵਾਰ ਪੁਲਿਸ ਨੇ ਪੜਤਾਲ, ਪੁੱਛ ਪੜਤਾਲ, ਰਿਮਾਂਡ ਲੈ ਕੇ ਕਰਨ ਤੋਂ ਬਾਅਦ ਵੀ ਕੱਖ ਨਹੀਂ ਦੱਸਿਆ ਮੀਡੀਆ ਨੂੰ। ਕਿਉਂ ਨਹੀਂ ਦੱਸਣਾ ਚਾਹੁੰਦੀ ਪੁਲਿਸ ਬਈ? ਇਹ ਇੱਕ ਸਵਾਲ ਆ। ਪਹਿਲੀ ਗੱਲ ਤਾਂ ਮਨੁੱਖੀ ਅਧਿਕਾਰਾਂ ਦੇ ਤੌਰ ਤੇ, ਕਾਨੂੰਨਨ ਤੌਰ ਤੇ ਮੈਨੂੰ ਜੋ ਲੱਗਦਾ, ਬਹੁਤ ਸਾਰੇ ਸਿਆਣੇ ਲੋਕਾਂ ਨੂੰ ਲੱਗਦਾ ਵੀ ਇਹ ਕਾਨੂੰਨੀ ਅਧਿਕਾਰ ਹੋਣਾ ਚਾਹੀਦਾ ਵੀ ਜਿਵੇਂ ਪੁਲਿਸ ਆਪਣੀ ਪੜਤਾਲ ਦਾ ਪੱਖ ਮੀਡੀਆ ਦੇ ਸਾਹਮਣੇ ਰੱਖਦੀ ਹੈ, ਉਸੇ ਹੀ ਤਰ੍ਹਾਂ ਜਿਹੜਾ ਬੰਦਾ ਜਾਂ ਬੰਦੇ ਫੜੇ ਹੁੰਦੇ ਨੇ, ਉਹਨਾਂ ਨੂੰ ਵੀ 2-2 ਮਿੰਟ ਦੇਣੇ ਚਾਹੀਦੇ ਨੇ ਕਿ ਮੀਡੀਆ ਸਾਹਮਣੇ ਉਹ ਆਪਣੀ ਗੱਲ ਕਰ ਸਕਣ।
ਹੋ ਸਕਦਾ ਕਿ ਪੁਲਿਸ ਸਾਰਾ ਕੁਝ ਆਪਦੇ ਹਿਸਾਬ ਨਾਲ ਪੇਸ਼ ਕਰ ਦੇਵੇ, ਉਹ ਬੰਦਾ ਜਿਉਣ ਜੋਗਾ ਨਾ ਰਵੇ, ਉਹ ਫੁੱਲ ਬਦਨਾਮ ਹੋ ਜੇ, ਬਾਅਦ ਚ ਅਦਾਲਤ 'ਚ ਜਾ ਕੇ ਉਹ ਬੰਦੇ ਨੂੰ ਅਦਾਲਤ ਬਰੀ ਕਰ ਦੇਵੇ, ਸਬੂਤ ਕੋਈ ਉਹਨਾਂ ਚੀਜ਼ਾਂ ਦਾ ਹੋਵੇ ਨਾ, ਉਹ ਬੰਦਾ ਬਦਨਾਮ ਬੁਰੀ ਤਰ੍ਹਾਂ ਕਰ ਦਿੱਤਾ ਜਾਵੇ ਤੇ ਉਹਨੂੰ ਪੱਖ ਵੀ ਨਾ ਰੱਖਣ ਦਿੱਤਾ ਜਾਵੇ, ਇਹ ਠੀਕ ਨਹੀਂਗਾ, ਕਿਉਂਕਿ ਦੋਸ਼ ਕਿਸੇ ਤੇ ਵੀ ਲੱਗ ਸਕਦੇ ਨੇ। ਇੱਥੇ ਆ ਕੱਲ ਪਰਸੋਂ ਕੱਲ ਮੋਗਾ ਸੈਕਸ ਸਕੈਂਡਲ ਦੇ ਵਿੱਚ ਐਸਐਸਪੀ, ਐਸਪੀ ਤੇ ਦੋ ਇੰਸਪੈਕਟਰ, ਉਹਨਾਂ ਨੂੰ ਵੀ ਸਜ਼ਾ ਹੋਈ ਹੈ। ਮਤਲਬ ਦੋਸ਼ ਤਾਂ ਕਿਸੇ ਤੇ ਵੀ ਲੱਗ ਸਕਦੇ ਨੇ, ਐਸਐਸਪੀ ਹੋਵੇ, ਆਈਜੀ ਹੋਵੇ, ਡੀਆਈਜੀ ਹੋਵੇ, ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ, ਤੇ ਪੱਖ ਰੱਖਣ ਦਾ ਅਧਿਕਾਰ ਤਾਂ ਹੋਣਾ ਚਾਹੀਦਾ ਨਾ। ਗੱਲ ਮੈਂ ਇਕੱਲੇ ਉਹਨਾਂ ਦੀ ਨਹੀਂ ਕਰ ਰਿਹਾ, ਆਮ ਬੰਦੇ ਨੂੰ ਵੀ ਹੋਣਾ ਚਾਹੀਦਾ ਵੀ ਜਿਹੜਾ ਫੜਿਆ, ਜੇ ਅਦਾਲਤ ਦੇ ਵਿੱਚ ਉਹ ਬੰਦਾ ਆਪਣਾ ਪੱਖ ਰੱਖ ਸਕਦਾ ਹੈ ਤਾਂ ਫਿਰ ਮੀਡੀਆ ਸਾਹਮਣੇ ਕਿਉਂ ਨਹੀਂ ਰੱਖ ਸਕਦਾ? ਹੁਣ ਉਹ ਜਿਹੜੀ ਪੁਲਿਸ ਵਾਲੀ ਆ, ਉਹ ਮੀਡੀਆ ਸਾਹਮਣੇ ਪਤਾ ਨਹੀਂ ਕਿੰਨਾ ਕੁਝ ਦੱਸਣਾ ਚਾਹੁੰਦੀ ਹੋ ਸਕਦੀ ਹੈ, ਜਿਹਨੂੰ ਨਹੀਂ ਮੀਡੀਆ ਦੇ ਮੱਥੇ ਹੀ ਨਹੀਂ ਲੱਗਣ ਦਿੱਤਾ। ਹੁਣ ਕੀ ਉਹ ਐਡੀ ਵੱਡੀ ਗੈਂਗਸਟਰ ਸੀਗੀ ਵੀ ਜਿਹਦਾ ਇੰਨੀ ਸਿਕਿਉਰਿਟੀ ਲਾਰੈਂਸ ਬਿਸ਼ਨੋਈ ਨੂੰ ਦੇ ਕੇ ਅਦਾਲਤ ਚ ਲਿਜਾਇਆ ਜਾਂਦਾ, ਜਿਵੇਂ ਉਹਨੂੰ ਇੱਕ ਡੀਐਸਪੀ ਰੈਂਕ ਦਾ ਅਧਿਕਾਰੀ ਕਈ ਸਾਰੇ ਪੁਲਿਸ ਵਾਲਿਆਂ ਦੇ ਨਾਲ ਅਦਾਲਤ 'ਚ ਪੇਸ਼ ਕਰਦਾ ਰਿਹਾ ਹੈ, ਤੇ ਉਹ ਪੁਲਿਸ ਮੁਲਾਜ਼ਮ ਹੀ ਰਹੀ ਹੈ ਨਾ ਹੁਣ ਤੱਕ। ਤਾਂ ਫਿਰ ਇੰਨੀ ਸੁਰੱਖਿਆ, ਮੀਡੀਆ ਨੂੰ ਦੂਰ ਖੜਾਉਣਾ, ਸੋ ਕਿੱਥੇ ਕੀ ਹੈ? ਹੁਣ ਦੇਖੋ, ਉਹਦੇ ਸਬੰਧ 'ਚ ਕਈ ਗੱਲਾਂ ਆਈਆਂ ਨੇ। ਪਹਿਲੀ ਗੱਲ ਵੀ ਜਿਹੜੀ ਉਹਦੇ ਕੋਲ ਇੱਕ 2 ਲੱਖ ਰੁਪਏ ਦੀ ਘੜੀ, 85,000 ਦੀ ਐਨਕ, ਜਿਹੜੇ ਉਹਦੇ ਪਲਾਟ ਖਰੀਦੇ ਹੋਏ ਨੇ ਜਾਂ ਉਹਦੀਆਂ ਗੱਡੀਆਂ ਨੇ ਮਹਿੰਗੀਆਂ, ਉਹਦੇ ਤੇ ਇੰਨੀ ਕੁ ਗੱਲ ਦੇ ਉੱਡਦੀ ਉੱਡਦੀ ਬਾਹਰ ਆਈ ਹੈ ਵੀ ਉਹ ਕਹਿੰਦੀ ਘੜੀ ਤੇ ਐਨਕ ਇਹ ਤਾਂ ਮੇਰੀ ਇੱਕ ਕੈਨੇਡਾ ਫਰੈਂਡ ਰਹਿੰਦੀ ਆ, ਉਹਨੇ ਮੈਨੂੰ ਦਿੱਤੀਆਂ ਨੇ, ਤੇ ਬਾਕੀ ਸਭ ਕੁਝ ਕਿਵੇਂ, ਕਿੱਥੋਂ, ਕਿਸ ਤਰ੍ਹਾਂ ਹੈ, ਇਹਦੀ ਪੜਤਾਲ ਪੁਲਿਸ ਤੋਂ ਹੋਈ ਨਹੀਂ ਭਲਾ? ਕੀ ਪੁਲਿਸ ਇੰਨੀ ਕੱਚੀ ਜਾਂ ਕਮਜ਼ੋਰ ਹੈ ਵੀ ਤਿੰਨ ਰਿਮਾਂਡ ਲੈ ਕੇ ਵੀ ਆਪਦੀ ਹੀ ਇੱਕ ਪੁਲਿਸ ਵਾਲੀ ਤੋਂ ਉਹ ਇਹ ਨਹੀਂ ਪਤਾ ਲਾ ਸਕੀ ਵੀ ਨਸ਼ਾ ਲੈਂਦੀ ਕਿੱਥੋਂ ਆ, ਸਪਲਾਈ ਕਿਹਨਾਂ ਨੂੰ ਕਰਦੀ ਸੀ, ਹੱਥ ਉਹਦੇ ਕਿਹਦੇ ਕਿਹਦੇ ਨਾਲ ਰਲੇ ਨੇ, ਉੱਪਰ ਦੇ ਕਿਹੜੇ ਅਧਿਕਾਰੀ ਉਹਦੇ ਸੰਪਰਕ 'ਚ ਨੇ ਤੇ ਕਿਹੜੇ ਨਹੀਂ? ਇਹ ਗੱਲਾਂ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ? ਹੁਣ ਇੱਕ ਸਵਾਲ ਹੋਰ ਹੈ, ਇਹ ਜਿਹੜਾ ਨਸ਼ੇ ਦਾ ਇੰਨਾ ਵੱਡਾ ਕਾਰੋਬਾਰ ਤੇ ਨੈਕਸਸ ਹੈ, ਕੀ ਇਹ ਇਕੱਲਾ ਆ ਥੱਲੇ ਥੱਲੇ ਵਾਲੇ ਲੋਕ ਹੀ ਕਰ ਰਹੇ ਨੇ ਜਿੱਦਾਂ ਦੇ ਫੜੇ ਜਾ ਰਹੇ ਨੇ? ਪੁਲਿਸ ਦੇ ਵਿੱਚ ਵੀ ਜਿਹੜਾ ਇਹ ਔਰਤ ਫੜੀ ਗਈ, ਇਹ ਵੀ ਇੱਕ ਹੇਠਲੇ ਪੱਧਰ ਦੀ ਪੁਲਿਸ ਮੁਲਾਜ਼ਮ ਕੁੜੀ ਹੈ। ਅੱਜ ਇੱਕ ਫੜਿਆ ਇੰਸਪੈਕਟਰ, ਜਿਹੜਾ ਇੰਟੈਲੀਜੈਂਸ ਇੰਸਪੈਕਟਰ ਹੈ, ਉਹ ਫੜਿਆ। ਪਰ ਕੀ ਨਸ਼ੇ ਦਾ ਜਿਹੜਾ ਇੰਨਾ ਵੱਡਾ ਕਾਰੋਬਾਰ ਤੇ ਧੰਦਾ ਹੈ, ਇਹਦੇ ਵਿੱਚ ਕੋਈ ਵੱਡੇ ਸਿਆਸੀ ਨੇਤਾ, ਰਾਜਨੇਤਾ, ਮੰਤਰੀ, ਸਿਆਸਤਦਾਨ ਜਾਂ ਕੋਈ ਵੱਡੇ ਆਈਪੀਐਸ, ਆਈਏਐਸ ਅਫਸਰ ਕੋਈ ਵੀ ਸ਼ਾਮਲ ਨਹੀਂ ਗਾ ਇਹਦੇ 'ਚ, ਸਾਬਕਾ ਜਾਂ ਮੌਜੂਦਾ ਕੋਈ ਨਹੀਂ?
ਮਤਲਬ ਇੰਨਾ ਵੱਡਾ ਧੰਦਾ ਕਾਰੋਬਾਰ ਇਹ ਆ ਥੱਲੇ ਥੱਲੇ ਵਾਲੇ ਹੀ ਕਰੀ ਕੁਰੀ ਜਾਂਦੇ ਨੇ। ਇਹ ਯਾਰ ਬੜਾ ਹੈਰਾਨੀਜਨਕ ਜਿਹਾ ਸਵਾਲ ਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿੱਦਣ ਦਾ ਚੱਲਿਆ, ਕੋਈ ਵੀ ਵੱਡਾ ਸਿਆਸੀ ਨੇਤਾ, ਰਾਜਨੇਤਾ, ਲੀਡਰ, ਮੰਤਰੀ ਜਾਂ ਅਫਸਰ ਫੜਿਆ ਨਹੀਂ ਗਿਆ, ਨਾ ਕਿਸੇ ਦਾ ਘਰ ਢਾਇਆ ਗਿਆ। ਸਾਰੀ ਕਾਰਵਾਈ ਹੇਠਾਂ ਹੇਠਾਂ ਜਿਹਾ ਹੋਈ ਜਾਂਦੀ ਹੈ। ਤਾਂ ਫਿਰ ਇਹ ਸਵਾਲ ਪੁੱਛਣਾ ਵਾਜਬ ਬਣਦਾ ਹੈ ਨਾ ਵੀ ਕੀ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ, ਇਹ ਹੇਠਾਂ ਹੇਠਾਂ ਵਾਲੇ ਹੀ ਕਰੀ ਜਾਂਦੇ ਨੇ? ਦੇਖੋ, ਮੈਨੂੰ ਲੱਗਦਾ ਇਹਨਾਂ ਵੱਡੇ ਧੰਦਿਆਂ ਦੀ ਜੜ੍ਹ ਆ ਜਿਹੜੀ, ਉਹ ਕਿਤੇ ਹੋਰ ਹੈ। ਉਹਦੇ ਪਿੱਛੇ ਵੱਡੇ ਮਗਰਮੱਛ ਹੁੰਦੇ ਨੇ, ਪਰ ਉਹਨਾਂ ਮਗਰਮੱਛਾਂ ਦੀ ਸਮੁੰਦਰ 'ਚ ਪਹੁੰਚ ਇੰਨੀ ਹੁੰਦੀ ਹੈ ਵੀ ਉਹਨਾਂ ਨਾਲ ਉਹ ਜਿਵੇਂ ਕਹਿੰਦੇ ਨੇ ਨਾ ਕਿ ਜੇ ਸਮੁੰਦਰ 'ਚ ਰਹਿਣਾ ਹੋਵੇ ਤੇ ਮਗਰਮੱਛ ਨਾਲ ਵੈਰ ਨਹੀਂ ਪਾਈਦਾ, ਉਹ ਵਾਲੀ ਕਹਾਣੀ ਲੱਗਦੀ ਹੈ ਮੈਨੂੰ ਕਿਤੇ ਨਾ ਕਿਤੇ ਵੀ ਉਹ ਮਗਰਮੱਛ ਹੀ ਇੰਨੇ ਵੱਡੇ ਨੇ ਵੀ ਉਹਨਾਂ ਨਾਲ ਕੋਈ ਵੈਰ ਪਾਉਣਾ ਨਹੀਂ ਸ਼ਾਇਦ ਚਾਹੁੰਦਾ। ਹੁਣ ਆ ਜਿਹੜੀ ਮੰਤਰੀ ਦੇ ਘਰ ਤੇ, ਐਕਸ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਇੱਕ ਗ੍ਰਨੇਡ ਡਿੱਗਣ ਦੀ ਖਬਰ ਆਈ, ਉਧਰੋਂ ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਬਿਆਨ ਆਇਆ, ਕੇਂਦਰੀ ਮੰਤਰੀ ਜਿਹੜਾ ਰਵਨੀਤ ਬਿੱਟੂ ਉਹਦੇ ਘਰੇ ਚਲਾ ਗਿਆ। ਉਸ ਤੋਂ ਬਾਅਦ ਪੁਲਿਸ ਕਹਿੰਦੀ ਹੈ ਵੀ ਅਸੀਂ ਸਾਰੀ ਪੜਤਾਲ ਕਰ ਲਈ ਤੇ ਬੰਦੇ ਵੀ ਫੜ ਲਏ ਨੇ 12 ਘੰਟਿਆਂ 'ਚ, 12 ਘੰਟਿਆਂ 'ਚ। ਤੇ ਪੁਲਿਸ ਨੇ ਇਹ ਵੀ ਦੱਸਤਾ ਵੀ ਪੜਤਾਲ ਅਸੀਂ ਕਰ ਲਈ ਹੈ ਤਾਂ ਤਾਰ ਪਾਕਿਸਤਾਨ ਨਾਲ ਜੁੜੇ ਨੇ। ਹੁਣ ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਫੇਰ, ਵੀ ਉਹ ਘਟਨਾ 12 ਘੰਟਿਆਂ 'ਚ ਪਾਕਿਸਤਾਨ ਨਾਲ ਵੀ ਤਾਰ ਜੁੜ ਕੇ ਪੜਤਾਲ ਹੋ ਗਈ, ਤੇ ਆਹ ਜਿਹੜੀ ਪੁਲਿਸ ਵਾਲੀ ਸੀ, ਇਹਦੇ ਤਾਰ ਕਿੱਥੇ ਕਿੱਥੇ ਜੁੜੇ ਨੇ, ਇਹ ਕਦੋਂ ਦੱਸਿਆ ਜਾਊਗਾ? ਇਹ ਗੱਲ ਬਾਹਰ ਕਿਉਂ ਨਹੀਂ ਕੱਢੀ ਜਾ ਰਹੀ? ਇੱਥੇ ਪੁਲਿਸ ਚੁੱਪ ਕਿਉਂ ਆ? ਇੱਥੇ ਪੁਲਿਸ ਅਜੇ ਪੜਤਾਲ, ਪੜਤਾਲ, ਪੜਤਾਲ ਦੀ ਗੱਲ ਕਿਉਂ ਕਰ ਰਹੀ ਆ? ਜੇ ਉਸ ਮਾਮਲੇ 'ਚ ਵੱਡੇ ਪੁਲਿਸ ਅਫਸਰ ਨੇ ਪ੍ਰੈਸ ਕਾਨਫਰੰਸ ਕਰਕੇ ਆ 2 ਘੰਟੇ ਪਹਿਲਾਂ ਸਾਰਾ ਕੁਝ ਦੱਸਿਆ ਵੀ ਪਾਕਿਸਤਾਨ ਨਾਲ ਵੀ ਤਾਰ ਜੁੜੇ ਆ, ਪਾਕਿਸਤਾਨ ਦੇ ਬੰਦਿਆਂ ਦੇ ਨਾਮ ਵੀ ਦੱਸਤੇ ਲੈ ਪੁਲਿਸ ਨੇ ਵੀ ਫਲਾਣੇ ਫਲਾਣੇ ਪਾਕਿਸਤਾਨ ਦੇ ਬੰਦੇ ਆ ਜਿਨ੍ਹਾਂ ਦੇ ਨਾਲ ਤਾਰ ਜੁੜੇ ਆ, ਤਾਂ ਫਿਰ ਇਹ ਪੁਲਿਸ ਵਾਲੀ ਵਾਲੇ ਕੇਸ 'ਚ ਐਸਾ ਕੀ ਆ ਜਿਹੜਾ ਅਜੇ ਤੱਕ ਪੜਤਾਲ ਹੀ ਨਹੀਂ ਹੋਇਆ ਹੈ? ਇਹਦੇ ਉੱਪਰ ਤੁਸੀਂ ਆਪਣਾ ਵਿਚਾਰ, ਮੈਂ ਬਾਰ-ਬਾਰ ਕਹੂੰਗਾ, ਜ਼ਰੂਰ ਲਿਖਿਓ। ਦੇਖੋ, ਆਮ ਲੋਕਾਂ ਦੇ ਵਿੱਚ ਇੱਕ ਧਾਰਨਾ, ਜਦੋਂ ਲੋਕ ਕਹਿੰਦੇ ਆ ਨਾ ਵੀ ਕੁੱਤੀ ਚੋਰਾਂ ਨਾਲ ਰਲ ਗਈ, ਫਿਰ ਬਹੁਤ ਤਕਲੀਫ ਹੁੰਦੀ ਆ। ਜਦੋਂ ਲੋਕ ਕਹਿੰਦੇ ਆ ਵਾੜ ਖੇਤ ਨੂੰ ਖਾਣ ਲੱਗੀ ਹੋਈ ਆ, ਬਹੁਤ ਤਕਲੀਫ ਹੁੰਦੀ ਆ। ਪਰ ਫਿਰ ਜਦੋਂ ਆਹ ਸਾਰਾ ਕੁਝ ਲੋਕ ਵੇਖਦੇ ਨੇ, ਫਿਰ ਲੋਕ ਕੀ ਕਹਿਣਗੇ? ਜਿੱਦਾਂ ਅੱਜ ਉਹ ਅੰਮ੍ਰਿਤਸਰ ਪੁਲਿਸ ਨੇ ਫੜਿਆ ਇੱਕ ਜਿਹੜਾ ਇੰਸਪੈਕਟਰ ਫੜਿਆ, 1 ਕਿਲੋ 5 ਕਰੋੜ ਦਾ ਚਿੱਟਾ ਉਹਦੇ ਕੋਲੋਂ ਫੜਿਆ ਗਿਆ, ਤਾਂ ਫਿਰ ਲੋਕ ਕੀ ਕਹਿਣ? ਬੋਲੋ, ਹੁਣ ਆਮ ਆਦਮੀ ਪਾਰਟੀ ਦੀ ਇੱਕ ਸਰਪੰਚਣੀ ਦਾ ਪਤੀ ਕੱਲ੍ਹ ਫੜਿਆ ਗਿਆ। ਉਹਦੇ ਕੋਲੋਂ ਵੀ ਮਾੜਾ ਮੋਟਾ ਮਾਲ ਨਹੀਂ ਫੜਿਆ ਗਿਆ, ਉਹਦੇ ਕੋਲੋਂ ਵੀ 77 ਕਿਲੋ ਭੁੱਕੀ ਤੇ 70 ਕਿਲੋ ਗਾਂਜਾ ਤੇ 50 ਕਿਲੋ ਡੋਡੇ ਤੇ 5 ਲੱਖ ਤੋਂ ਵੱਧ ਦੀ ਡਰੱਗ ਮਨੀ, ਮਤਲਬ ਨਸ਼ਾ ਵੇਚਣ ਵਾਲਾ ਪੈਸਾ, ਆਹ ਕੁਛ ਉਹਦੇ ਕੋਲੋਂ ਫੜਿਆ ਗਿਆ। ਹੁਣ ਇੱਥੇ ਦੱਸੋ, ਹੁਣ ਲਿਖਣ ਵਾਲਾ ਕੀ ਲਿਖੂਗਾ? ਹੁਣ ਆਮ ਲੋਕ ਨੇ ਜਿਹੜੇ, ਉਹ ਫਿਰ ਸੱਚਾ ਹੀ ਚੀਕਦੇ ਆ ਨਾ। ਆਮ ਲੋਕ ਇਹ ਕਹਿੰਦੇ ਨੇ ਕਿ ਜਿੰਨੇ ਗਲਤ ਬੰਦੇ ਨੇ, ਉਹਨਾਂ ਦੇ ਹੱਥ ਮਿਲ ਜਾਂਦੇ ਨੇ ਹੌਲੀ ਹੌਲੀ। ਜਿਹੜੀ ਪਾਰਟੀ ਦੀ ਸਰਕਾਰ ਬਣ ਜੇ, ਉਹ ਉਸੇ ਨਾਲ ਕੜਿੰਗੜੀ ਪਾ ਲੈਂਦੇ ਨੇ, ਕਿਉਂਕਿ ਕੜਿੰਗੜੀ ਪਾਉਣੀ ਇੱਥੇ ਬੜੀ ਰਿਸ਼ਤੇਦਾਰੀ ਕੱਢਣੀ ਆ। ਇੱਥੇ ਇਹ ਜਿਹੜੇ ਹਰੇ ਹਰੇ ਨੋਟ ਨੇ ਬਾਪੂ ਗਾਂਧੀ ਜੀ ਦੀ ਫੋਟੋ ਵਾਲੇ, ਇਹ ਸਾਰਿਆਂ ਨੂੰ ਰਿਸ਼ਤੇਦਾਰ ਬਣਾ ਦਿੰਦੇ ਨੇ। ਜਿਹਦੇ ਕੋਲੇ ਆ ਗਏ, ਇਹਨਾਂ ਦੀ ਲੈ ਦੇ। ਓਏ ਭਰਾਓ, ਰਿਸ਼ਤੇਦਾਰੀਆਂ ਤਾਂ ਪਿੱਛੇ ਰਹਿ ਜਾਂਦੀਆਂ ਨਾ, ਜਦੋਂ ਇਹ ਵਿਚੋਲਾ ਵਿਚਾਲੇ ਆ ਜੇ ਨਾ, ਫਿਰ ਰਿਸ਼ਤੇਦਾਰੀਆਂ ਪਿੱਛੇ ਰਹਿ ਜਾਂਦੀਆਂ। ਤੇ ਬੜੀ ਛੇਤੀ ਗਲਤ ਕੰਮ ਕਰਨ ਵਾਲੇ ਬੰਦੇ ਇਹ ਵੱਖ-ਵੱਖ ਪਾਰਟੀਆਂ ਦੇ ਨਾਲ ਨੇੜਤਾ ਬਣਾ ਕੇ ਉਹਦੇ ਰਿਸ਼ਤੇਦਾਰ ਬਣ ਜਾਂਦੇ ਨੇ ਤੇ ਫਿਰ ਖੂਬ ਕੰਮ ਚੱਲਦਾ ਹੈ। ਤੇ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ।